ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ। ਬਣਾਉਣੇ ਜੀ ਆਪਾਂ ਡਿਜਾਇਨ। ਆਪਾਂ ਸਿਲਾਈ ਤੇ 23 ਕੁੰਡੇ ਲਏ ਨੇ ਜੀ। ਇੱਕ ਸਿਲਾਈ ਸਿੱਧੀ, ਇੱਕ ਪੁੱਠੀ ਬਣਾ ਲਈ ਜੀ ਆਪਾਂ ਨੇ। ਹੁਣ ਆਪਾਂ ਕਰਦੇ ਜੀ ਡਿਜਾਇਨ ਸ਼ੁਰੂ। ਆਪਾਂ ਨੂੰ ਤਰਨਜੀਤ ਨੇ ਪਿੱਕ ਭੇਜੀ ਸੀ ਜੀ, ਕਹਿੰਦੇ ਡਿਜਾਇਨ ਬਣਾ ਕੇ ਦਿਖਾਓ ਜੀ। ਕਰਦੇ ਹਾਂ ਜੀ ਡਿਜਾਇਨ ਸ਼ੁਰੂ। ਹੋ ਸਕਦਾ ਜੀ ਤੁਹਾਨੂੰ ਵੀ ਪਸੰਦ ਆਵੇ ਜੀ ਡਿਜਾਇਨ ਸਾਰਿਆਂ ਨੂੰ। ਇੱਕ ਕੁੰਡਾ ਉਤਾਰ ਲਿਆ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਧਾਗਾ ਇੱਧਰ ਹੀ ਰੱਖਾਂਗੇ ਆਪਾਂ, ਇੱਕ ਕੁੰਡਾ ਪਲਟ ਕੇ ਪਾਵਾਂਗੇ ਜੀ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ, ਇੱਕ ਆਪਾਂ ਜਾਲੀ ਪਾਵਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ, 1, 2, 3, 4, ਚਾਰ ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਧਾਗਾ ਪਿੱਛੇ ਕਰਾਂਗੇ ਜੀ ਆਪਾਂ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਫਿਰ ਇੱਕ ਜਾਲੀ ਪਾਵਾਂਗੇ ਜੀ, ਧਾਗਾ ਅੱਗੇ ਲੈ ਕੇ ਆਵਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਫਿਰ ਧਾਗਾ ਅੱਗੇ ਲੈ ਕੇ ਆਵਾਂਗੇ, ਇੱਕ ਜਾਲੀ ਪਾਵਾਂਗੇ ਜੀ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਾਂਗੇ ਜੀ, 1, 2, 3, 4, ਚਾਰ ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਤੇ ਜਾਲੀ, ਇੱਕ ਜਾਲੀ ਪਾਵਾਂਗੇ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਾਂਗੇ ਜੀ, 1, 2, ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਾਂ ਪੁੱਠੀ ਬਣਾਵਾਂਗੇ ਜੀ ਸਾਰੀ। ਬਹੁਤ ਆਸਾਨ ਤੇ ਸਿੰਪਲ ਜਿਹਾ ਡਿਜਾਇਨ ਹੈ ਜੀ, ਬਹੁਤ ਜਲਦੀ ਬਣ ਕੇ ਤਿਆਰ ਹੁੰਦਾ ਜੀ। ਸਾਰੀ ਸਿਲਾਈ ਪੁੱਠੀ ਬਣਾਵਾਂਗੇ ਜੀ ਆਪਾਂ। ਸਾਰੀ ਸਿਲਾਈ ਪੁੱਠੀ ਬਣ ਗਈ ਜੀ ਆਪਣੀ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ, ਧਾਗਾ ਅੱਗੇ ਕਰਾਂਗੇ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਧਾਗਾ ਪਿੱਛੇ ਕਰਾਂਗੇ ਜੀ, ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ।
ਫਿਰ ਇੱਕ ਵਲ ਪਾਵਾਂਗੇ ਸਿਲਾਈ ਤੇ, ਆਪਾਂ ਜਾਲੀ ਪਾਵਾਂਗੇ ਇੱਕ, ਇੱਕ, ਦੋ, ਤਿੰਨ, ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਾਂਗੇ ਜੀ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਫਿਰ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਲੈ ਕੇ ਆਵਾਂਗੇ, ਇੱਕ ਜਾਲੀ ਪਾਵਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਇੱਕ ਜਾਲੀ ਪਾਵਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਾਂਗੇ ਜੀ, ਇੱਕ, ਦੋ, ਤਿੰਨ, ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਾਂਗੇ ਜੀ, ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਇੱਕ ਵਲ ਪਾਵਾਂਗੇ ਜੀ ਸਿਲਾਈ ਤੇ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ। ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਣੀ ਸਾਰੇ ਪੁੱਠੀ ਬਣੂਗੀ ਜੀ। ਸਾਰੀ ਸਿਲਾਈ ਆਪਾਂ ਪੁੱਠੀ ਬਣਾਵਾਂਗੇ। ਆਹ ਲਓ ਜੀ, ਸਾਰੀ ਸਿਲਾਈ ਆਪਣੀ ਪੁੱਠੀ ਬਣ ਗਈ ਜੀ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ, ਧਾਗਾ ਅੱਗੇ ਕਰਾਂਗੇ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਇੱਕ ਜਾਲੀ ਪਾਵਾਂਗੇ ਜੀ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਵਾਰ ਜਾਲੀ ਆਪਣੇ ਇੱਧਰ ਬਣਦੀ, ਇੱਕ ਵਾਰ ਇੱਧਰ ਬਣੂਗੀ। ਕੁੰਡਾ ਪਲਟ ਕੇ ਪਾਵਾਂਗੇ ਜੀ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇੱਕ ਜਾਲੀ ਪਾਵਾਂਗੇ। ਧਾਗਾ ਅੱਗੇ ਕਰਾਂਗੇ ਜੀ, ਇੱਕ, ਦੋ। ਹੁਣ ਆਪਾਂ ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਫਿਰ ਧਾਗਾ ਪਿੱਛੇ ਕਰਾਂਗੇ ਜੀ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਇੱਕ, ਦੋ, ਦੋ ਕੁੰਡੇ ਸਿੱਧੇ ਬੁਣਾਂਗੇ, ਫਿਰ ਇੱਕ ਜਾਲੀ ਪਾਵਾਂਗੇ ਜੀ, ਆਪਾਂ ਇੱਕ ਕੁੰਡਾ ਸਿੱਧਾ ਬੁਣਾਂਗੇ। ਫਿਰ ਧਾਗਾ ਅੱਗੇ ਕਰਾਂਗੇ ਜੀ, ਇੱਕ ਜਾਲੀ ਪਾਵਾਂਗੇ ਜੀ, ਫਿਰ ਇੱਕ, ਦੋ, ਦੋ ਕੁੰਡੇ ਸਿੱਧੇ ਬੁਣਾਂਗੇ ਜੀ। ਫਿਰ ਆਪਾਂ ਕੁੰਡਾ ਪਲਟ ਕੇ ਪਾਵਾਂਗੇ ਜੀ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਾਂਗੇ ਜੀ, ਇੱਕ, ਦੋ, ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਇੱਕ ਜਾਲੀ ਪਾਵਾਂਗੇ ਜੀ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ।
ਧਾਗਾ ਅੱਗੇ ਕਰਾਂਗੇ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਣੀਆਂ ਸਾਰੀਆਂ ਜਿੰਨੀਆਂ ਵੀ ਇਸ ਡਿਜਾਇਨ 'ਚ ਆਪਾਂ ਬਣਾਉਣੀਆਂ, ਸਾਰੀਆਂ ਪੁੱਠੀਆਂ ਬਣਾਵਾਂਗੇ ਜੀ। ਸਾਰੀ ਸਿਲਾਈ ਆਪਾਂ ਪੁੱਠੀ ਬਣਾਵਾਂਗੇ। ਬਹੁਤ ਆਸਾਨੀ ਨਾਲ ਬਣ ਕੇ ਤਿਆਰ ਹੁੰਦਾ ਜੀ ਡਿਜਾਇਨ। ਸਾਰੀ ਸਿਲਾਈ ਬਣਾ ਲਈ ਆਪਾਂ ਨੇ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਫਿਰ ਆਪਾਂ ਇੱਕ ਜਾਲੀ ਪਾਵਾਂਗੇ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ। ਹੁਣ ਆਪਣਾ ਇੱਕ ਕੁੰਡਾ ਇਹ ਵੀ ਆਪਾਂ ਪੁੱਠਾ ਬੁਣਾਂਗੇ। ਫਿਰ 1, 2, 3, 4, 5, 6, 7, ਸੱਤ ਕੁੰਡੇ ਸਿੱਧੇ ਬੁਣਾਂਗੇ ਜੀ। ਹੁਣ ਇੱਕ ਕੁੰਡਾ ਆਪਾਂ ਇਹ ਪੁੱਠਾ ਬੁਣਾਂਗੇ ਜੀ। ਦੋ ਕੁੰਡੇ ਨੇ ਆਪਣੇ ਵੀ ਪੁੱਠੇ ਬੁਣਾਂਗੇ ਜੀ ਆਪਾਂ। ਫਿਰ ਧਾਗਾ ਪਿੱਛੇ ਕਰਕੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਇੱਕ ਵਲ ਪਾਵਾਂਗੇ ਜੀ। ਸਿਲਾਈ ਤੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਹੁਣ ਪੁੱਠੀ ਸਿਲਾਈ ਤੇ ਆ ਗਈ। ਪੁੱਠੀ ਸਿਲਾਈ ਫੇਰ ਆਪਣੀ ਸਾਰੀ ਪੁੱਠੀ ਬਣੂਗੀ। ਹੁਣ ਜੀ ਸਾਰੀ ਸਿਲਾਈ ਆਪਣੀ ਪੁੱਠੀ ਬਣ ਗਈ। ਹੁਣ ਪਾ ਗਈ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ, ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਹੁਣ ਆਪਾਂ ਇੱਕ ਇੱਥੇ ਜਾਲੀ ਪਾਵਾਂਗੇ ਜੀ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ।
ਫਿਰ ਜਾਲੀ ਦਾ ਸੋਰੀ ਆਪਾਂ ਨੇ ਇੱਧਰ ਪਾ ਲਈ ਜੀ। ਹੁਣ ਆਪਾਂ ਧਾਗਾ ਅੱਗੇ ਕਰਕੇ 1, 2, 3, 4, ਚਾਰ ਕੁੰਡੇ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ 1, 2, 3, 4, 5, ਪੰਜ ਕੁੰਡੇ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ, 1, 2, 3, 4, ਚਾਰ ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਇੱਕ ਜਾਲੀ ਪਾਵਾਂਗੇ ਜੀ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ, 1, 2, ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫਿਰ ਆਪਣੀ ਸਾਰੀਆਂ ਸਿਲਾਈਆਂ ਵਾਂਗੂ ਪੁੱਠੇ ਬਣਨਗੇ ਜੀ। ਹਾਂਜੀ, ਸਾਰੀ ਸਿਲਾਈ ਆਪਣੀ ਪੁੱਠੀ ਬਣ ਗਈ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ। ਧਾਗਾ ਪਿੱਛੇ ਕਰਾਂਗੇ ਜੀ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਫਿਰ ਇੱਕ ਵਲ ਪਾਵਾਂਗੇ ਸਿਲਾਈ ਤੇ, 1, 2, 3, 4, 5, ਪੰਜ ਕੁੰਡੇ ਪੁੱਠੇ ਬੁਣਾਂਗੇ ਜੀ। 1, 2, 3, ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ। ਫਿਰ 1, 2, 3, 4, 5, ਪੰਜ ਕੁੰਡੇ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਇੱਕ ਜਾਲੀ ਪਾਵਾਂਗੇ ਜੀ। 1, 2, ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਫਿਰ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫਿਰ ਆਪਾਂ ਸਾਰੇ ਪੁੱਠੇ ਬਣਾਵਾਂਗੇ ਜੀ।
ਲਓ ਜੀ, ਆਪਾਂ ਨੇ ਸਾਰੀ ਸਿਲਾਈ ਪੁੱਠੀ ਬਣਾ ਲਈ ਜੀ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਧਾਗਾ ਇੱਧਰ ਹੀ ਰੱਖਾਂਗੇ ਆਪਾਂ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇੱਕ ਜਾਲੀ ਪਾਵਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ, 1, 2, 3, 4, 5, 6, 6 ਕੁੰਡੇ ਪੁੱਠੇ ਬੁਣਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਫਿਰ ਧਾਗਾ ਅੱਗੇ ਕਰਕੇ 1, 2, 3, 4, 5, 6। ਫਿਰ ਧਾਗਾ ਇੱਧਰ ਹੀ ਰੱਖਾਂਗੇ ਜੀ, ਇੱਕ ਜਾਲੀ ਪਾਵਾਂਗੇ ਜੀ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ, 1, 2, ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫਿਰ ਆਪਾਂ ਸਾਰੇ ਪੁੱਠੇ ਬਣਾਵਾਂਗੇ ਜੀ। ਹਾਂਜੀ, ਆਪਾਂ ਨੇ ਸਾਰੀ ਸਿਲਾਈ ਪੁੱਠੀ ਬਣਾ ਲਈ। ਆਪਾਂ ਆ ਗਏ ਸਿੱਧੀ ਸਿਲਾਈ ਤੇ। ਆਪਣਾ ਇੱਕ ਡਿਜਾਇਨ ਬਣ ਕੇ ਤਿਆਰ ਹੋ ਗਿਆ ਜੀ। ਦੇਖੋ ਜੀ, ਕਿੰਨਾ ਸੋਹਣਾ ਡਿਜਾਇਨ ਬਣਿਆ। ਹੁਣ ਆਪਾਂ ਦੂਜਾ ਡਿਜਾਇਨ ਸ਼ੁਰੂ ਕਰਦੇ ਹਾਂ ਜੀ। ਇੱਕ ਕੁੰਡਾ ਉਤਾਰ ਲਿਆ ਜੀ, 1, 2, ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਫਿਰ ਇੱਕ ਜਾਲੀ ਪਾਵਾਂਗੇ ਜੀ, 1, 2, 3, 4, ਚਾਰ ਕੁੰਡੇ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਾਂਗੇ, ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਫਿਰ ਇੱਕ ਜਾਲੀ ਪਾਵਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਇੱਕ ਜਾਲੀ ਪਾਵਾਂਗੇ ਜੀ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਕੇ 1, 2, 3, 4, ਚਾਰ ਕੁੰਡੇ ਪੁੱਠੇ ਬੁਣਾਂਗੇ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ।
ਫਿਰ ਇੱਕ ਜਾਲੀ ਪਾਵਾਂਗੇ ਜੀ, ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਪਾਵਾਂਗੇ ਜੀ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਸਾਰੀ ਪੁੱਠੀ ਆਪਣਾ ਪੁੱਠੇ ਬਣੂਗੇ ਜੀ। ਇਹ ਸਾਰੀ ਸਿਲਾਈ ਆਪਾਂ ਨੇ ਪੁੱਠੇ ਬਣਾ ਲਈ ਜੀ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ, ਕੁੰਡਾ ਉਤਾਰ ਲਿਆ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਇੱਕ ਜਾਲੀ ਪਾਵਾਂਗੇ ਜੀ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਾਂਗੇ ਜੀ, ਇੱਕ, ਦੋ, ਤਿੰਨ, ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਧਾਗਾ ਪਿੱਛੇ ਕਰਕੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਫਿਰ ਇੱਕ ਜਾਲੀ ਪਾਵਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ। ਫਿਰ ਇੱਕ ਜਾਲੀ ਪਾਵਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਕੇ ਇੱਕ, ਦੋ, ਤਿੰਨ, ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ, ਇੱਕ ਜਾਲੀ ਪਾਵਾਂਗੇ। ਧਾਗਾ ਅੱਗੇ ਕਰਕੇ ਇੱਕ, ਦੋ, ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਦੇਖੋ ਜੀ, ਦੂਜੇ ਦੋ ਸਿਲਾਈਆਂ ਬਣਾ ਲਈਆਂ ਆਪਾਂ, ਚਾਰ ਸਿਲਾਈਆਂ ਹੋ ਗਈਆਂ ਜੀ, ਦੋ ਪੁੱਠੇ ਪਾਸੋਂ, ਦੋ ਸਿੱਧੇ ਪਾਸੋਂ। ਇੱਕ ਜਾਲੀ ਆਪਣੀ ਹੋਰ ਬਣੂਗੀ। ਉਸ ਤੋਂ ਬਾਅਦ ਫਿਰ ਇਹ ਕੁੰਡੇ ਘਟਣਗੇ ਜੀ, ਫਿਰ ਦੂਜਾ ਡਿਜਾਇਨ ਬਣ ਕੇ ਤਿਆਰ ਹੋਊਗਾ ਜੀ। ਵੀਡੀਓ ਲੰਬੀ ਹੋ ਜਾਂਦੀ ਹੈ ਜੀ ਫਿਰ। ਦੇਖੋ ਜੀ, ਆਹ ਦੇਖੋ ਜੀ, ਅੱਜ ਆਪਣੇ ਕੋਲੇ ਬਣੀਆਂ ਹੋਈਆਂ ਜਰਾਬਾਂ। ਇੱਕ ਜੋੜਾ ਜਿਹਾ ਬਣਿਆ ਹੋਇਆ ਆਪਣੇ ਕੋਲ ਜਰਾਬਾਂ ਦਾ। ਆਹ ਦੇਖੋ ਜੀ, ਇੱਕ ਬਣੇ ਹੋਏ ਜੀ ਆਪਣੇ ਕੋਲ। ਕਿ ਜਰਾਬਾਂ ਬਣੀਆਂ ਹੋਈਆਂ ਜੀ ਆਪਣੇ ਕੋਲ। ਇੱਕ ਇਹ ਵਾਲੀਆਂ ਜਰਾਬਾਂ ਬਣੀਆਂ ਹੋਈਆਂ ਜੀ ਆਪਣੇ ਕੋਲ ਬੂਟਾਂ ਵਾਂਗੂ। ਇੱਕ ਇਹ ਆਪਣੇ ਬੂਟ ਬਣੇ ਹੋਏ ਨੇ ਜੀ ਆਪਣੇ ਕੋਲ।
ਆਪਾਂ ਕਰੋਸ਼ੀਏ ਨਾਲ ਬਣਾਏ ਹੋਏ ਨੇ ਜੀ ਬੂਟ। ਦੇਖੋ ਜੀ ਕਿੰਨੇ ਸੋਹਣੇ ਬਣੇ ਹੋਏ ਨੇ, ਬਹੁਤ ਸੋਹਣਾ ਡਿਜਾਇਨ ਬਣਿਆ ਹੋਇਆ ਜੀ। ਚਲੋ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।